ਲਓ ਵੀ, ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਅੱਜ ਦਾ ਬਲੌਗ ਆਪਾਂ ਰਾਤ ਤੋਂ ਸ਼ੁਰੂ ਲੱਗਿਆ ਕਰਨ। ਅੱਜ ਤਿਆਰੀ ਬਣ ਗਈ ਸ਼੍ਰੀ ਦਰਬਾਰ ਸਾਹਿਬ ਜਾਣ ਦੀ, ਅੰਮ੍ਰਿਤਸਰ ਨੂੰ ਚੱਲਿਆ। ਆਪਣਾ ਭਤੀਜਾ ਆਇਆ ਹੋਇਆ ਯੂਕੇ ਵਾਲਾ, ਉਹਦੇ ਨਾਲ। ਉਹ ਕਹਿੰਦਾ ਜਾਣਾ ਚਾਚਾ ਮੱਥਾ ਟੇਕਣ। ਮੈਂ ਕਿਹਾ ਚਲੋ ਫਿਰ ਚੱਲਦੇ ਆਂ ਬਈ। ਹਜੇ ਤਾਂ ਤਿੰਨ ਜਾਣੇ ਆ, ਬਾਕੀ ਦੇਖਦੇ ਆਂ ਤੁਰਦੇ ਤੁਰਦੇ ਕਿੰਨੇ ਜਾਣੇ ਹੁੰਦੇ ਆ ਤਿਆਰ। ਤਿੰਨ ਤਾਂ ਅਸੀਂ ਪੱਕੇ ਚੱਲੇ ਹੀ ਆ। ਲਓ ਜੀ, ਕਰਾਵਾਂਗੇ ਦਰਸ਼ਨ ਤੁਹਾਨੂੰ ਵੀ ਸਾਰਿਆਂ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ। ਚਲੋ ਜੀ, ਮਿਲਦੇ ਹਾਂ ਰਾਸਤੇ ਵਿੱਚ, ਬਣਾਉਂਦੇ ਚੱਲਾਂਗੇ ਵੀਡੀਓ। ਰਾਤ ਦੇ ਵੱਜ ਗਏ 9 ਤੁਰਨ ਲੱਗਿਆਂ ਨੂੰ। ਲਓ ਜੀ, ਹੋ ਗਈ ਤਿਆਰੀ, ਕੱਢੋ ਵੀ ਗੱਡੀ ਮੁੰਡਿਓ। ਭੋਲੂ, ਤੂੰ ਮੂਹਰੇ ਆ। ਲਓ ਜੀ, ਹੋ ਗਈ ਰੈਡੀ ਗਾਡੀ। ਮੈਂ ਚੱਲਿਆ, ਭੋਲੂ ਚੱਲਿਆ ਤੇ ਨੰਨੂ। ਆਹ ਬੈਲੀ ਦੇ ਸਾਡੇ ਦੇ ਪੇਪਰ ਚੱਲਦੇ ਨੇ, ਨਹੀਂ ਇਹਨੇ ਵੀ ਜਾਣਾ ਸੀਗਾ, ਇਹਦੇ ਪੇਪਰ ਰਹਿੰਦੇ ਨੇ ਦੋ ਹਜੇ। ਉਹ ਤੂੰ ਮੂਹਰੇ ਆ ਜਾ। ਚੱਲ ਮੈਂ ਬਹਿਣਾ, ਚੱਲ ਮੈਂ ਬਹਿਣਾ, ਹਜੇ ਬਹਿਣਾ।
ਬਾਅਦ ਚੋਂ ਅਗਲਾ ਬੱਲੀ ਕਰ ਲਾਂਗੇ।
ਇਹ ਚੱਲਿਆ ਸਾਡਾ ਭੋਲੂ, ਇਹ ਕਰਮਜੋਤ ਆ ਮਗਰ ਰੱਖਦੇ। ਲਓ ਜੀ, ਲਓ ਬਾਬੇ ਦਾ ਨਾਮ।
ਖਾਲਸਾ ਬੁਲਾ ਦਈਏ ਇੱਕ ਵਾਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਯਾਤਰਾ ਸ਼੍ਰੀ ਹਰਿਮੰਦਰ ਸਾਹਿਬ ਕਰਤੀ ਸ਼ੁਰੂ। ਬਹੁਤ ਸਾਲਾਂ ਬਾਅਦ ਚੱਲਿਆ ਵੀ ਮੈਂ ਤਾਂ। ਇਹ ਸਾਡੇ ਜਵਾਨ ਤਾਂ ਜਾਂਦੇ ਰਹੇ ਨੇ ਅੱਗੇ ਲਗਾਤਾਰ ਜੇ, ਮੈਨੂੰ ਤਾਂ ਕਾਫੀ ਸਾਲ ਹੋ ਗਏ ਅੱਜ, 10-12 ਸਾਲ ਤਕਰੀਬਨ।
ਦੋਰਾਹਾ।
ਚਲੋ, ਮਿਲਦੇ ਆਂ ਜੀ ਗਾਹਾਂ ਜਾ ਕੇ। ਕਰ ਜਾ। ਲਓ ਜੀ, ਚੱਲ ਪਏ ਅਸੀਂ ਹੁਣ। ਤੇਲ ਵੀ ਕਰਾ ਕੇ ਟੈਂਕੀ ਫੁੱਲ, ਪ੍ਰੈਸ ਕਰਕੇ ਰੱਖ ਉਹਨੂੰ। ਜੱਡੀ। ਚਲ। ਲਓ ਜੀ, ਮੀਟਰ ਵੀ ਕਰਤਾ 00। ਦੇਖਦੇ ਆਂ। ਦੋਰਾਹੇ ਖੇਮ ਸਿੰਘ ਦੇ ਪੰਪ ਤੋਂ ਕਰਾ ਲਈ ਟੈਂਕੀ ਫੁੱਲ, ਮਾਰਤਾ ਗੇਅਰ ਹੁਣ ਅੱਗੇ ਨੂੰ। ਤੇ ਗੱਡੀ ਆਉਂਦੀ ਇੱਧਰ।
ਹੈਗਾ।
ਕੀ? ਨਹੀਂ, ਨਹੀਂ, ਉਹ ਤਾਂ ਗੱਡੀ ਹਾਂ, ਇੱਥੇ ਮੈਂ ਇੱਧਰ ਦੇਖ ਕੇ ਪਿੱਛੇ ਮਾੜਾ ਜਿਹਾ।
ਚੜਾ ਦੇ ਇੱਥੋਂ ਉੱਪਰ। ਚੱਲ ਚੱਲ ਮਿੱਤਰਾ।
ਉੱਥੇ ਤੇਰਾ ਬਣ ਗਿਆ ਲਾਇਸੈਂਸ?
ਨਹੀਂ, ਅੱਛਾ, ਉੱਥੇ ਮੈਂ ਬਣਾਇਆ ਨਹੀਂ ਹੈਗਾ। ਮੈਨੂੰ ਬਾਹਰ ਕੰਮ ਦਾ ਬਣਨਾ ਨਹੀਂ ਪੈਣਾ ਹੈਗਾ ਫਿਰ।
ਅੱਛਾ।
ਉੱਥੇ ਜ਼ਿਆਦੇ ਲੋਕ ਬੱਸੇ ਜਾਂਦੇ ਨੇ ਨਾ। ਲਓ ਵੀ ਟੋਲ ਤੇ ਖੜੇ ਆ ਲੁਧਿਆਣੇ ਵਾਲੇ ਤੇ। ਫਾਸਟ ਟੈਗ ਨਹੀਂ ਸੀਗਾ, ਗੱਡੀ ਦਾ ਫਾਸਟ ਟੈਗ ਲੱਗਿਆ ਬਣਾਉਣ। ਬਾਈ ਖੜਾ ਸੀ ਕੁਦਰਤੀ ਰਾਤ ਨੂੰ, ਫਾਸਟ ਟੈਗ ਬਣਾਉਂਦੇ ਆ ਆਪਾਂ। ਦੇਖੋ ਪੈਂਦੀ ਆ ਧੱਕ ਚੈਂਪੀਅਨ, ਕਿੰਨਾ ਰਸ਼ ਆ, ਫੁੱਲ ਰਸ਼। ਉੱਧਰ ਐਂਬੂਲੈਂਸ ਖੜੀ ਆ ਵਿੱਚ ਫਸੀ, ਉਹਨੂੰ ਰਾਹ ਨਹੀਂ ਦੇ ਰਹੇ, ਕਿੰਨਾ ਹੋ ਰਿਹਾ। ਦੇਖੋ ਕਿੱਡਾ ਲੰਬਾ ਇਹ ਦੋਰਾਹੇ ਹੁੰਦਾ ਸੀ ਇਹ ਟੋਲ, ਦੋਰਾਹੇ ਮਸਾਂ ਸਾਡਾ ਖਹਿੜਾ ਛੁੱਟਿਆ। ਚੱਲ ਇੱਧਰ ਨੂੰ ਤਾਂ ਅਸੀਂ ਕਦੇ ਆਉਣਾ ਹੁੰਦਾ, ਦੋਰਾਹੇ ਵਾਲਾ ਤਾਂ ਰੋਜ਼ ਲੰਘਣਾ ਪੈਂਦਾ ਸੀ। ਮਸਾਂ ਖਹਿੜਾ ਛੁੱਟ ਕੇ ਉਰੇ ਆ ਗਿਆ ਦੋਰਾਹੇ ਤੋਂ ਬਾਅਦ। ਫਿਰ ਉਹ ਉੱਥੋਂ ਸ਼ੁਰੂ ਹੋ ਗਏ, ਦੇਖੋ ਕਿੰਨੀਆਂ ਲਾਈਨਾਂ ਨੇ, ਫਿਰ ਵੀ ਰਸ਼ ਫੁੱਲ, ਗੱਡੀ ਉਹ ਬਹੁਤ ਆਉਂਦੀ ਆ। ਮੈਂ ਹੌਲੀ ਹੌਲੀ ਚੱਲਦੇ ਆਂ, ਦਿਖਾਉਂਦੇ ਚੱਲਦੇ ਆਂ ਤੁਹਾਨੂੰ ਸਾਰਾ ਸਫ਼ਰ ਅੱਜ।
ਫੋਟੋ ਜੀ ਖਿੱਚ ਕੇ
ਲਓ ਵੀ ਆ ਗਏ LPU, Lovely University Jalandhar.
ਬਾਈ ਜੇ ਉਹਨੇ ਦੇਖ ਲਿਆ ਨਾ, ਉਹਨੇ ਫੋਨ ਕਰਦਾ ਘਰੇ ਨਾ
ਕੌਣ?
ਸਵਾਈਪੁਰੇ ਵਾਲੀ
ਉਹ ਉਰੇ ਆ ਕਿ ਉੱਧਰ ਆ?
ਆਈ ਹੋਈ ਆ, ਉਹਨੇ 20 ਨੂੰ ਜਾਣਾ।
ਉਹ ਕਿੱਥੇ ਆ?
ਉਹ ਵੀ ਇੰਗਲੈਂਡ 'ਚ ਆ।
ਅੱਛਾ। ਲਓ ਵੀ ਚਾਹ ਪੀਤੀ ਆ ਮਾਨ ਢਾਬਾ ਜਲੰਧਰ ਲੰਘ ਕੇ, ਵਧੀਆ ਅਰੇਂਜਮੈਂਟ ਮਾਨ ਢਾਬਾ। ਚਲੋ ਜੀ ਚੱਲੀਏ, ਅੱਗੇ ਵਾਲਾ ਸਫ਼ਰ ਸ਼ੁਰੂ ਹੋਣਾ।
ਪਿੱਛੇ ਰੱਖ, ਡਿੱਗੀ 'ਚ ਰੱਖ ਲੈ।
ਲਓ ਜੀ ਪਹੁੰਚ ਗਏ ਅੰਮ੍ਰਿਤਸਰ ਦੇ ਨੇੜੇ। ਅੱਜ ਰੈਸਟੋਰੈਂਟ ਬਣਿਆ ਹੋਇਆ ਹਵਾਈ ਅੱਡਾ।
ਕੱਲ ਨੂੰ ਕੱਲ ਨੂੰ ਬਣਾ ਲਾਂਗੇ।
ਹਾਂ,
ਟਾਈਮ ਨਾਲ ਆ ਗਏ ਯਾਰ, 1 ਵਜੇ ਜੇ।
ਹੋਰ ਆਰਾਮ ਨਾਲ ਆਇਆ ਨਾਲੇ।
ਬਹੁਤ ਵਧੀਆ ਟਾਈਮ।
ਲਓ ਵੀ ਪਹੁੰਚ ਗਏ ਦਰਬਾਰ ਸਾਹਿਬ ਗੋਲਡਨ ਗੇਟ ਦੇ ਨੇੜੇ ਤੋਂ ਹੋ ਜਾਂਦਾ ਵੀ ਆ ਗਏ ਸੀ। ਬਾਹਰ ਗੇਟ ਕੋਲੇ ਜਦ ਆ ਗਏ ਫਿਰ ਐਂ ਹੁੰਦਾ ਵੀ ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਕਹਿੰਦੇ ਨੇ ਗੋਲਡਨ ਗੇਟ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਸੱਚੇ ਪਾਤਸ਼ਾਹ, ਪਹੁੰਚ ਗਏ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਬਾਬਾ ਜੀ।
ਜੀ, ਪਹੁੰਚ ਗਏ ਪਾਰਕਿੰਗ ਦੇ ਵਿੱਚ। ਦਰਬਾਰ ਸਾਹਿਬ ਸਾਹਮਣੇ ਪਾਰਕਿੰਗ ਚ ਆਉਂਦੀ ਆ ਗੱਡੀ। ਹੁਣ ਤਾਂ ਮੈਂ ਤਾਂ ਬਹੁਤ ਸਾਲਾਂ ਬਾਅਦ ਆਇਆ ਬਈ। ਮੈਂ ਤਾਂ ਉਹ ਪਰੇ ਅੰਦਰ ਵਾਲੇ ਰੋਡ ਆਉਂਦੇ ਹੁੰਦੇ ਸੀ, ਹੁਣ ਤਾਂ ਬਾਹਰ ਬਾਹਰ ਹੀ ਸਿੱਧਾ ਪੁਲ ਆ ਕੇ ਪਾਰਕਿੰਗ 'ਚ ਉਤਰਦਾ। ਪਹੁੰਚ ਗਏ ਪਾਰਕਿੰਗ 'ਚ, ਕਰਕੇ ਲੱਤਾਂ ਸਿੱਧੀਆਂ ਜਿਹੀਆਂ ਚੱਲਦੇ ਆ ਫਿਰ। ਲਓ ਜੀ, ਪਹੁੰਚ ਗਏ ਪਾਰਕਿੰਗ ਤੋਂ ਚੱਲੇ ਆ। ਉੱਧਰ ਸਰਾਵਾਂ ਨੇ, ਮੈਂ ਤਾਂ ਬਹੁਤ ਟਾਈਮ ਬਾਅਦ ਆਇਆ। ਉਹ ਆ ਗਿਆ ਜੀ ਸਾਹਮਣੇ ਜਲਿਆਂ ਵਾਲਾ ਬਾਗ।
ਰਸ਼ ਦਾ ਤਾਂ ਫਾਇਦਾ ਨਹੀਂ ਹੈਗਾ। ਦਰਬਾਰ ਸਾਹਿਬ ਆ ਗਿਆ।
ਵੱਡੀ ਲੈ ਲਾ, ਫਿਰ ਉਹ ਹੋ ਜਾਊਗਾ, ਵੰਡ ਲਾਂਗੇ। ਲਓ ਜੀ, ਦਰਬਾਰ ਸਾਹਿਬ ਦੇ ਐਂਟਰੈਂਸ ਤੇ ਪਹੁੰਚ ਗਏ। ਸਤਿਨਾਮ ਸ਼੍ਰੀ ਸੱਚੇ ਪਾਤਸ਼ਾਹ, ਕਿਰਪਾ ਕਰਨੀ ਮੇਰੇ ਮਾਲਕਾ। ਪਹੁੰਚ ਗਏ ਦਰਬਾਰ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰੀ ਮੇਰੇ ਮਾਲਕਾ। ਵਾਹਿਗੁਰੂ ਸੱਚੇ ਪਾਤਸ਼ਾਹ। ਸੰਗਤਾਂ ਸੇਵਾ ਕਰਦੀਆਂ ਨੇ। ਲਓ ਜੀ, 2:30 ਵਜੇ ਨੂੰ ਅਸੀਂ ਇਸ਼ਨਾਨ ਕਰ ਲਿਆ। ਅੱਜ ਇਕੱਠ ਅੱਗੇ ਨਾਲੋਂ ਘੱਟ ਆ, ਥੋੜ੍ਹਾ ਹਿਸਾਬ ਦਾ ਹੀ ਆ ਇਕੱਠ। ਕਰੋ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ।
ਆਪਾਂ ਕਿਹੜੇ ਕੱਪੜੇ ਪਾਉਣੇ, ਕਿਹੜੇ ਧੋਣੇ ਨੇ, ਪਟਿਆਲਾ ਹੀ ਪਾ ਲਾ।
ਸੈੱਟ ਆ ਕੋਈ। ਵਾਹਿਗੁਰੂ ਸ਼੍ਰੀ ਵਾਹਿਗੁਰੂ ਜੀ।
ਲਓ, ਕਰੋ ਦਰਸ਼ਨ ਦੁੱਖ ਭੰਜਨੀ ਬੇਰੀ ਦੇ। ਬੇਰ ਬਹੁਤ ਲੱਗੇ ਹੋਏ ਆ। ਵਾਹਿਗੁਰੂ ਪਾਤਸ਼ਾਹ, ਕਿਰਪਾ ਕਰੀ ਮੇਰੇ ਮਾਲਕ। ਚੱਲਿਆ ਜੀ ਹੁਣ ਮੱਥਾ ਟੇਕਣ ਦਰਬਾਰ ਸਾਹਿਬ ਅੰਦਰ। ਵਾਹਿਗੁਰੂ ਸੱਚੇ ਪਾਤਸ਼ਾਹ।
ਪਰ ਬਾਅਦ ਚੋਂ ਫੋਟੋਆਂ ਖਿੱਚਣ ਤੇ ਆਇਆ।
ਪਾਲਕੀ ਸਾਹਿਬ ਆਉਣ ਲੱਗੇ ਨੇ ਭਾਈ। ਸਾਰੀ ਸੰਗਤ ਨਾਮ ਜਪਦੀ ਆ ਗੁਰੂ ਦਾ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਤਿਨਾਮ। ਵਾਹਿਗੁਰੂ। ਕਰੋ ਜੀ ਦਰਸ਼ਨ ਪਾਲਕੀ ਸਾਹਿਬ ਦੇ। ਵਾਹਿਗੁਰੂ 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 ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਈਡ ਤੇ ਰਹੋ, ਇੱਕ ਸਾਈਡ ਤੇ ਰਹੋ, ਇੱਕ ਸਾਈਡ ਤੇ। ਮਾਤਾ ਜੀ ਉੱਠ ਜਾਓ।
ਵਾਹਿਗੁਰੂ। ਵਾਹਿਗੁਰੂ। ਸ੍ਰੀ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। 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 ਸੱਚੇ ਪਾਤਸ਼ਾਹ, ਕਿਰਪਾ ਕਰਨੀ ਮੇਰੇ ਮਾਲਕ ਜੀ। ਚੱਲਿਆ ਹੁਣ ਕਰਕੇ ਦਰਸ਼ਨ ਦੀਦਾਰੇ। ਬਾਬਾ ਜੀ, ਹੁਣ ਮਨੋਕਾਮਨਾਵਾਂ ਕਰਿਓ ਪੂਰੀਆਂ। ਛਾਲੇ ਲੱਗਿਆ ਪਾਉਣ ਹੁਣ। ਸੱਚੇ ਪਾਤਸ਼ਾਹ, ਫੇਰ ਆਈਏ ਤੇਰੇ ਦਰਬਾਰ ਤੇ, ਦਿਓ ਇਜਾਜ਼ਤ। ਅਨੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ, ਸੰਤ ਮਾਫ ਕਰਨਾ। ਲਓ ਵੀ, ਪਾਰਕਿੰਗ ਤੋਂ ਲੱਗਿਆ ਹੁਣ ਚੱਲਣ। ਵਧੀਆ ਸ਼ੀਸ਼ੇ ਤੇ ਮਾਰ ਕੇ ਕੱਪੜਾ ਕੁਪੜਾ। ਬਹੁਤ ਵਧੀਆ ਦਰਸ਼ਨ ਮੇਲੇ ਹੋ ਗਏ। ਹੁਣ ਇੱਧਰ ਨੰਨੂ ਦੇ ਆਪਣੇ ਦੇ ਮਿੱਤਰ ਆ ਕੋਈ ਇੱਧਰ, ਉਹ ਮਾੜੀ ਉਦੋਕੇ ਪਿੰਡ, ਉੱਥੇ ਉਹਦੇ ਘਰੇ ਮਿਲ ਕੇ ਆਉਣਾ ਬਸ, ਫੇਰ ਉਦੋਂ ਬਾਅਦ ਪਿੰਡ ਨੂੰ। ਫਿਰ 2 ਘੰਟੇ ਲਾਉਣੇ ਆ ਕਿਸੇ ਢਾਬੇ ਢੁੱਬੇ ਤੇ, ਕਰਦੇ ਆ ਰੈਸਟ ਜੀ, ਫੇਰ ਚੱਲਾਂਗੇ। ਲਓ ਜੀ, ਪਾਰਕਿੰਗ 'ਚ ਅੱਜ ਰਸ਼ ਬਹੁਤ ਘੱਟ ਸੀਗਾ, ਬਹੁਤ ਵਧੀਆ ਦਰਸ਼ਨ ਹੋਏ ਨੇ। ਅੱਗੇ ਤਾਂ ਉਰੇ ਕਹਿੰਦੇ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ। ਮੈਂ ਤਾਂ ਆਇਆ ਬਹੁਤ ਟਾਈਮ ਬਾਅਦ ਆ, ਇਹ ਦੱਸਦੇ ਨੇ, ਕਹਿੰਦੇ ਅੱਗੇ ਖੜਾਉਣ ਨੂੰ ਜਗ੍ਹਾ ਨਹੀਂ ਹੁੰਦੀ। ਅੱਜ ਤਾਂ ਖਾਲੀ ਪਈ ਸੀ, ਅਸੀਂ ਆਏ ਆ ਰਾਤ ਉਰੇ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਮਾੜੀ ਉਦੋਕੇ। ਪਹੁੰਚ ਗਏ ਅਸੀਂ ਭੀਖੀ ਪਿੰਡ। ਪਹਿਲਾਂ ਝਬਾਲ ਆਇਆ, ਝਬਾਲ ਤੋਂ ਬਾਅਦ ਭੀਖੀ ਪਿੰਡ। ਕਿਹੜਾ ਪਿੰਡ ਆ ਉਹ ਜਿੱਥੇ ਆਪਾਂ ਜਾਣਾ?
ਮਾੜੀ ਉਦੋਕੀ।
ਮਾੜੀ ਉਦੋਕੀ ਪਹੁੰਚਣਾ ਅਸੀਂ ਹੁਣ। ਭੀਖੀ ਪਿੰਡ ਆ ਚੌਂਕ ਦੇ ਵਿੱਚ, ਬਹੁਤ ਵੱਡਾ ਸ਼ਹਿਰ ਆ ਯਾਰ ਭੀਖੀ ਪਿੰਡ ਵੀ। ਭੀਖੀ ਪਿੰਡ ਬਾਰਡਰ ਏਰੀਏ ਦਾ ਸ਼ਹਿਰ ਨੇ। ਉਹ ਦਿਹਾੜੀਆਂ ਦੇ ਘਰੇ ਆਏ ਸੀ ਵੀ ਖਿਲਾਉਣ ਪਿਲਾਉਣ ਚ ਭੋਲੂ ਬੱਸ ਕਰਾਤੀ, ਹੱਥ ਖੜੇ ਕਰਾਤੇ। ਹੁਣ ਰੋਟੀ ਬਣਾਉਂਦੇ ਨੇ ਹੋਰ ਉੱਤੇ ਦੀ। ਪਹਿਲਾਂ ਕੇਕ ਕੱਟਿਆ, ਕੇਕ ਖਾਧਾ ਬਾਈ। ਮੱਝ ਦੇ ਮਝੈਲ ਵੀ ਸਿਰਾ ਹੀ ਨੇ।
ਧੰਮੀ ਬਾਈ।
ਬਾਈ ਧੰਮੀ। ਉਹ ਯੂਕੇ 'ਚ ਬੈਠਾ ਦੇਖ ਲਾ, ਪਿੱਛੇ ਪਰਿਵਾਰ ਨੇ ਇੰਨੀ ਸੇਵਾ ਕਰੀ, ਆਨੰਦ ਆ ਗਿਆ।
ਇਹਦਾ ਯਾਰ ਆ ਉਹ ਧੰਮੀ। ਵਾਕਿਆ ਬਈ ਮੱਝ ਵਾਲੇ ਨੇ ਸੇਵਾ ਦੀ ਧੁੱਕੀ ਕੱਢੀ ਪਈ ਆ, ਰੋਟੀ ਤਿਆਰ ਕਰੀ ਬੈਠੇ ਨੂੰ। ਮੈਂ ਕਿਹਾ ਇਹ ਰੋਟੀ ਲੰਘਾਉਣ ਨੂੰ ਜਗ੍ਹਾ ਨਹੀਂ ਆ ਪਿਆ ਮੂਹਰੇ। ਕਹਿੰਦੇ ਇਹ ਖਾ ਕੇ ਜਾਣਾ ਦੇਣਾ। ਕਹਿੰਦੇ ਹਾਂ ਵਾ ਲਿਮਕਾ ਲਿਆ ਤਾਂ ਵੀ ਹਾਜ਼ਮ ਹੋ ਜੂ ਸਭ ਕੁਛ। ਆਓ ਮੱਝ ਵਾਲੇ ਉਹ ਨਜ਼ਾਰਾ ਲਿਆ ਤਾਂ। ਲਓ ਜੀ, ਹਰੀਕੇ ਪੱਤਣ ਚੱਲੀਏ ਹੁਣ। ਉਹ ਹਰੀਕੇ ਪੱਤਣ ਯਾਰ ਉਹ ਆ। ਨਾ ਨਾ, ਆਪਣਾ ਕੀ ਲੱਗਣਾ ਤਾਂ ਤੈਨੂੰ ਝਟਕਾ ਨਾ ਲੱਗਦਾ।
ਹਰੀਕੇ ਕੋਈ।
ਲਓ ਵੀ ਸੰਗਤਾਂ ਦਰਸ਼ਨ ਕਰਕੇ ਪਹੁੰਚ ਗਈਆਂ ਘਰੇ। ਰਾਤ ਦੇ ਗਏ, ਹੁਣ ਦੂਏ ਦਿਨ ਪਹੁੰਚ ਗਏ ਦੁਪਹਿਰ ਨੂੰ। ਹੈਂ?